ਸਤਿ ਸ਼੍ਰੀ ਅਕਾਲ, ਮੈਂ ਹਾਂ ਜਸਵੀਰ ਤੇ TV punjab ਦੇ ਖਬਰਾਂ ਦੇ ਇਸ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲਾਂ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਚਰਨਜੀਤ ਸਿੰਘ ਚੰਨੀ ਨੇ ਚੋਣਾਂ ਤੋਂ ਇੱਕ ਦਿਨ ਪਹਿਲਾਂ ਸਰਕਾਰ ਤੇ ਵੋਟ ਚੋਰੀ ਦੇ ਨਾਲ-ਨਾਲ ਧੱਕੇਸ਼ਾਹੀ ਕਰਨ ਦੇ ਲਗਾਏ ਗੰਭੀਰ ਦੋਸ਼। ਚੰਨੀ ਨੇ ਕਿਹਾ, ਪੰਜਾਬ ਸਰਕਾਰ ਨੇ ਫਰਜ਼ੀ ਮਤਦਾਨ ਕਰਨ ਦੇ ਨਾਲ-ਨਾਲ ਸਟਰੋਂਗ ਰੂਮ 'ਚ ਗੜਬੜੀ ਕਰਨ ਦੀ ਬਣਾਈ ਯੋਜਨਾ। ਮੁੱਖ ਮੰਤਰੀ Bhagwant Mann ਨੇ ਚਰਨਜੀਤ ਸਿੰਘ ਚੰਨੀ ਦੇ ਇਲਜ਼ਾਮਾਂ ਦਾ ਦਿੱਤਾ ਜਵਾਬ। ਮਾਨ ਨੇ ਕਿਹਾ, ਕਾਂਗਰਸ ਆਪਣੀ ਹਾਰ ਦੇ ਬਹਾਨੇ ਤਲਾਸ਼ ਰਹੀ। ਚੰਨੀ ਇਸ ਤਰ੍ਹਾਂ ਦੀ ਫਿਜ਼ੂਲ ਬਿਆਨਬਾਜ਼ੀ ਦੀ ਥਾਂ ਕਾਂਗਰਸ 'ਚ ਅਹੁਦਿਆਂ ਦੀ ਲੱਗ ਰਹੀ ਬੋਲੀ ਵੱਲ ਦੇਣ ਧਿਆਨ। ਮੁੱਖ ਮੰਤਰੀ ਮਾਨ ਨੇ ਪ੍ਰੈਸ ਕਾਨਫਰੰਸ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੂੰ ਲਿਆ ਲੰਬੇ ਹੱਥੀਂ। ਮਾਨ ਨੇ ਕਿਹਾ, ਕੈਪਟਨ ਪਹਾੜਾਂ ਦੇ ਜੋਗੀ ਵਰਗੇ, ਹੁਣ ਚੋਣਾਂ ਦੇ ਨੇੜੇ ਆ ਕੇ ਉਹਨਾਂ ਨੂੰ ਪੰਜਾਬ ਦੀ ਯਾਦ ਆ ਗਈ। ਜੇਕਰ ਉਹਨਾਂ ਨੂੰ ਕੋਈ ਨਹੀਂ ਪੁੱਛਦਾ ਤਾਂ ਦੇਣ ਭਾਜਪਾ ਤੋਂ ਅਸਤੀਫਾ। ਕੈਪਟਨ ਅਮਰਿੰਦਰ ਸਿੰਘ ਦੇ ਬਿਆਨਾਂ ਤੇ ਕਾਂਗਰਸੀ ਆਗੂ ਪ੍ਰਗਟ ਸਿੰਘ ਨੇ ਵੀ ਦਿੱਤੀ ਪ੍ਰਤੀਕਿਰਿਆ। ਪ੍ਰਗਟ ਸਿੰਘ ਨੇ ਕਿਹਾ, ਕਾਂਗਰਸ ਅਤੇ ਭਾਜਪਾ ਦੇ ਵਰਕ ਕਲਚਰ 'ਚ ਫਰਕ। ਭਾਜਪਾ ਕੋਈ ਫੈਸਲਾ ਲੈਣ ਤੋਂ ਪਹਿਲਾਂ ਪੰਜਾਬ ਦੇ ਕਿਸੇ ਲੀਡਰ ਨਾਲ ਨਹੀਂ ਕਰਦੀ ਸਲਾਹ। ਮੁੱਖ ਮੰਤਰੀ Bhagwant Mann ਨੇ ਆਪਣੀ ਪ੍ਰੈਸ ਕਾਨਫਰੰਸ ਦੌਰਾਨ ਸਿੱਧੂ ਜੋੜੇ ਤੇ ਵੀ ਕੀਤੇ ਤਿੱਖੇ ਹਮਲੇ। ਮਾਨ ਨੇ ਕਿਹਾ ਕਿ ਅਸੀਂ Navjot Sidhu ਦੀ ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦੇ ਸਕਦੇ। ਮਾਨ ਨੇ ਮੈਡਮ ਸਿੱਧੂ ਵੱਲੋਂ ਸੁਰੱਖਿਆ ਮੰਗਣ ਤੇ ਵੀ ਦਿੱਤੀ ਪ੍ਰਤੀਕਿਰਿਆ। ਤੇ ਹੁਣ ਖਬਰਾਂ ਦਾ ਵਿਸਥਾਰ। ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੇ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਤੋਂ ਠੀਕ ਇੱਕ ਦਿਨ ਪਹਿਲਾਂ ਆਮ ਆਦਮੀ ਪਾਰਟੀ ਦੀ ਸਰਕਾਰ ਉੱਤੇ ਵੋਟ ਚੋਰੀ ਦੇ ਨਾਲ-ਨਾਲ ਧੱਕੇਸ਼ਾਹੀ ਕਰਨ ਦੇ ਗੰਭੀਰ ਦੋਸ਼ ਲਾਏ। ਚੰਨੀ ਨੇ ਇੱਕ ਵੀਡੀਓ ਜਾਰੀ ਕਰਕੇ ਕਿਹਾ ਕਿ ਪੰਜਾਬ ਸਰਕਾਰ ਨੇ ਫਰਜ਼ੀ ਮਤਦਾਨ ਕਰਨ ਦੇ ਨਾਲ-ਨਾਲ ਸਟਰੋਂਗ ਰੂਮ 'ਚ ਗੜਬੜੀ ਕਰਨ ਦੀ ਯੋਜਨਾ ਬਣਾਈ ਹੈ। ਉਹ ਸਰਕਾਰ ਦੇ ਇਸ ਸਕੈਂਡਲ ਦਾ ਪਰਦਾਫਾਸ਼ ਕਰ ਰਹੇ ਨੇ। ਸਰਕਾਰ ਨੇ ਹਰ ਬੂਥ ਉੱਤੇ ਦਸ ਤੋਂ ਵੀਹ ਫੀਸਦ ਵਾਧੂ ਬੈਲਟ ਪੇਪਰ ਛਪਵਾ ਕੇ ਹਲਕਾ ਇੰਚਾਰਜਾਂ ਨੂੰ ਦੇ ਦਿੱਤੇ ਨੇ। ਉੱਥੇ ਹੀ ਦੂਜੇ ਪਾਸੇ ਸਰਕਾਰ ਨੇ ਪੂਰੇ ਪੰਜਾਬ 'ਚੋਂ ਬੀਐਲਓਜ਼ ਤੋਂ ਵਿਦੇਸ਼ ਗਏ ਲੋਕਾਂ ਜੋ ਵੋਟ ਦੇਣ ਨਹੀਂ ਆ ਸਕਦੇ ਅਤੇ ਜਿਹੜੇ ਮਰ ਚੁੱਕੇ ਨੇ, ਉਹਨਾਂ ਦੀ ਲਿਸਟ ਮੰਗਵਾਈ ਹੈ। ਸਰਕਾਰ ਹੁਣ ਉਹਨਾਂ ਲੋਕਾਂ ਦੀ ਥਾਂ ਤੇ ਫਰਜ਼ੀ ਵੋਟ ਪਾ ਕੇ ਲਿਸਟ 'ਚ ਨਿਸ਼ਾਨ ਲਗਾ ਦੇਵੇਗੀ ਅਤੇ ਆਪਣੇ ਉਮੀਦਵਾਰਾਂ ਨੂੰ ਜਿਤਾਵੇਗੀ। ਚੰਨੀ ਨੇ ਕਾਂਗਰਸ ਵਰਕਰਾਂ ਨੂੰ ਕਿਹਾ ਕਿ ਪੋਲਿੰਗ ਬੂਥ ਤੋਂ ਲੈ ਕੇ ਸਟਰੋਂਗ ਰੂਮ ਤੱਕ ਸਾਰਿਆਂ ਨੂੰ ਅਲਰਟ ਰਹਿਣਾ ਹੋਵੇਗਾ ਤੇ ਸਰਕਾਰ ਦੀ ਯੋਜਨਾ ਨੂੰ ਨਾਕਾਮ ਕਰਨਾ ਹੋਵੇਗਾ।
ਆਮ ਆਦਮੀ ਪਾਰਟੀ ਦੀ ਸਰਕਾਰ ਇੱਕ ਬਹੁਤ ਬੜਾ ਸਕੈਂਡਲ, ਜਿਸ ਤਰ੍ਹਾਂ ਬੀਜੇਪੀ ਵੋਟ ਚੋਰੀ ਕਰਦੀ ਹੈ, ਇਹ ਵੋਟ ਚੋਰੀ ਵੀ ਕਰਨਗੇ ਤੇ ਨਾਲ ਸੀਨਾ ਚੋਰੀ ਵੀ ਕਰਨਗੇ। ਉਹਦਾ ਸਕੈਂਡਲ ਦਾ ਪਰਦਾਫਾਸ਼ ਕਰਨ ਲੱਗਿਆ। ਹਰੇਕ ਬੂਥ ਤੇ ਘੱਟ ਤੋਂ ਘੱਟ ਦਸ ਪਰਸੈਂਟ ਤੇ ਲੈ ਕੇ ਵੀਹ ਪਰਸੈਂਟ ਤੱਕ ਇਹਨਾਂ ਨੇ ਫਾਲਤੂ ਵੋਟਾਂ ਛਪਾ ਲੀਆਂ। ਡੀਸੀ ਵੱਲੋਂ ਹਦਾਇਤਾਂ ਜਾਰੀ ਹੋ ਰਹੀਆਂ, ਉਹ ਵੋਟਾਂ ਇਹਨਾਂ ਦੇ ਜਿਹੜੇ ਹਲਕਾ ਇੰਚਾਰਜ ਹੈ ਉਹਨਾਂ ਨੂੰ ਸੰਭਾਲ ਦਿੱਤੀਆਂ ਗਈਆਂ ਤੇ ਪੁਲਿਸ ਦੀ ਸਹਾਇਤਾ ਦੇ ਨਾਲ ਚੱਲਦੀ ਚੋਣ ਦੇ ਵਿੱਚ ਉਹ ਵੋਟਾਂ ਪਾਣਗੇ ਅੰਦਰ। ਜੇ ਉੱਥੇ ਨਾ ਪਈਆਂ ਸੰਦੂਖੜੀਆਂ ਦੋ ਦਿਨ ਸਰਕਾਰ ਨੇ ਆਪਣੇ ਕੋਲ ਰੱਖਣੀਆਂ, ਉਹਨਾਂ ਵਿੱਚ ਪਾਉਣ ਦੀ ਕੋਸ਼ਿਸ਼ ਕਰਨਗੇ।
ਇਹਨਾਂ ਨੇ ਬੀਐਲਓ ਨੂੰ ਕਹਿ ਕੇ ਪੂਰੇ ਪੰਜਾਬ ਦੇ ਵਿੱਚ ਜਿਹੜੇ ਬੰਦੇ ਬਾਹਰ ਚਲੇ ਗਏ, ਜਿਨ੍ਹਾਂ ਦੀ ਡੈਥ ਹੋ ਗਈ, ਜਿਹੜੇ ਵੋਟ ਪਾਉਣ ਨਹੀਂ ਆ ਸਕਦੇ, ਉਹਨਾਂ ਦੀ ਪੂਰੀ ਲਿਸਟ ਤਿਆਰ ਕਰ ਲਈ ਹੈ। ਉਹਨਾਂ ਦੇ ਨਾਂ ਪਰ ਟਿੱਕ ਲਾ ਦੇਣੀ ਹੈ ਤੇ ਵੋਟਾਂ ਛਪਾ ਕੇ ਦੇਤੀਆਂ ਹਲਕਾ ਇੰਚਾਰਜਾਂ ਨੂੰ, ਉਹ ਵੋਟਾਂ ਪਾਉਣੀਆਂ। ਇਸ ਗੱਲ ਦੀ ਸਾਰੇ ਜਾਣੇ ਘੋਖ ਰੱਖਣ ਤੇ ਇਹ ਸਕੈਂਡਲ ਇੱਕ ਨਾ ਇੱਕ ਦਿਨ ਉਜਾਗਰ ਹੋਊਗਾ। ਜਿਹੜੇ ਬੰਦੇ ਇਹਦੇ ਵਿੱਚ ਇਨਵੋਲਵ ਹੈ, ਉਹਨਾਂ ਨੂੰ ਮੈਂ ਵਾਰਨ ਕਰਨ ਦੇਣਾ ਚਾਹੁੰਦਾ, ਸਰਕਾਰ ਦੀ ਕਹਿਣ ਤੇ ਗਲਤ ਕੰਮ ਨਾ ਕਰਨ।
ਮੁੱਖ ਮੰਤਰੀ Bhagwant Mann ਨੇ ਜ਼ਿਲ੍ਹਾ ਪ੍ਰੀਸ਼ਦ ਤੇ ਪੰਚਾਇਤ ਸਮਿਤੀ ਚੋਣਾਂ ਲਈ VOTING ਤੋਂ ਇੱਕ ਦਿਨ ਪਹਿਲਾਂ ਕਾਂਗਰਸ, Shiromani Akali Dal ਅਤੇ ਭਾਰਤੀ ਜਨਤਾ ਪਾਰਟੀ ਸਣੇ ਹੋਰ ਸਿਆਸੀ ਪਾਰਟੀਆਂ ਦੀ ਘੇਰਾਬੰਦੀ ਕੀਤੀ। ਸੀਐਮ ਮਾਨ ਨੇ ਖਾਸ ਤੌਰ ਤੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਦੇ ਇਲਜ਼ਾਮਾਂ ਦਾ ਜਵਾਬ ਦਿੱਤਾ, ਜਿਸ ਵਿੱਚ ਉਹਨਾਂ ਨੇ ਕਿਹਾ ਸੀ ਕਿ ਆਪ ਨੇ ਚੋਣ ਦੌਰਾਨ ਹਰ ਬੂਥ ਤੇ ਸੌ ਸੌ ਬੈਲਟ ਪੇਪਰ ਅਜਿਹੇ ਛਪਵਾ ਲਏ ਨੇ ਜਿਸ ਤੇ ਪਹਿਲਾਂ ਹੀ ਝਾੜੂ ਦੇ ਨਿਸ਼ਾਨ ਤੇ ਮੋਹਰ ਲੱਗੀ ਹੋਈ ਹੈ। ਮਾਨ ਨੇ ਕਿਹਾ ਕਿ ਕਾਂਗਰਸ ਆਪਣੀ ਹਾਰ ਦੇ ਬਹਾਨੇ ਤਲਾਸ਼ ਰਹੀ ਹੈ। ਚੰਨੀ ਨੂੰ ਇਸ ਤਰ੍ਹਾਂ ਦੀ ਫਿਜ਼ੂਲ ਬਿਆਨਬਾਜ਼ੀ ਦੀ ਥਾਂ ਕਾਂਗਰਸ 'ਚ ਅਹੁਦਿਆਂ ਦੀ ਲੱਗ ਰਹੀ ਬੋਲੀ ਵੱਲ ਧਿਆਨ ਦੇਣਾ ਚਾਹੀਦਾ ਹੈ।
ਮਾਣਯੋਗ ਇੱਕ ਸੌ ਗਿਆਰਾਂ ਦਿਨ ਦੇ ਮੁੱਖ ਮੰਤਰੀ ਪੰਜਾਬ ਚਰਨਜੀਤ ਸਿੰਘ ਚੰਨੀ, ਉਹਨਾਂ ਨੇ ਕੱਲ ਇੱਕ ਬੜਾ ਗੈਰ ਜ਼ਿੰਮੇਵਾਰਾਨਾ ਬਿਆਨ ਦਿੱਤਾ ਕਿ ਆਮ ਆਦਮੀ ਪਾਰਟੀ ਵਾਲਿਆਂ ਨੇ ਸੌ ਸੌ ਬੈਲਟ ਪੇਪਰ ਜਿਨ੍ਹਾਂ ਤੇ ਝਾੜੂ ਦੇ ਚੋਣ ਨਿਸ਼ਾਨ ਤੇ ਪਹਿਲਾਂ ਹੀ ਮੋਹਰਾਂ ਲੱਗੀਆਂ ਹੋਈਆਂ ਨੇ, ਉਹ ਵੱਧ ਛਪਾ ਰੱਖੇ ਨੇ ਹਰ ਬੂਥ ਤੇ। ਅਸਲ 'ਚ ਜੇ ਇਹਨੂੰ ਥੋੜਾ ਜਿਹਾ ਗਹਿਰਾਈ ਨਾਲ, ਡੂੰਘਾਈ ਨਾਲ ਇਸ ਬਿਆਨ ਨੂੰ ਨਾਪੀਏ, ਉਹ ਹਾਰ ਹੀ ਮੰਨ ਲਿਆ ਅਸਲ 'ਚ ਉਹ ਵੀ ਚਲੋ ਹਾਰ ਤਾਂ ਗਏ ਹੀ ਹੁਣ, ਪਰ ਇਹਨਾਂ ਨੂੰ ਜਿੱਤ ਦਾ ਆਨੰਦ ਨਾ ਮਾਣ ਲੈਣ ਦਿਓ, ਇਹਨਾਂ ਦੀ ਹਾਰ ਨੂੰ ਰੋਂਡ 'ਚ ਬਦਲ ਦਿਓ। ਆਪਾਂ ਕਹਿੰਦੇ ਰੋਂਡ ਪੈ ਗਈ, ਦੁਬਾਰੇ ਖੇਡਾਂਗੇ, ਦੁਬਾਰੇ ਖੇਡਾਂਗੇ। ਜਿਹੜਾ ਹਾਰਦਾ ਹੁੰਦਾ ਨਾ, ਫਿਰ ਉਹ ਕਈ ਵਾਰੀ ਐਦਾਂ ਮਤਲਬ ਉਹ ਜਿਹੜੀ ਬਾਰਾਂ ਬੀਟੀ ਜੀ ਖੇਡਦੇ ਹੁੰਦੇ ਸੀ ਉਹਨੂੰ ਢਾਹ ਦਿੰਦਾ ਹੈ, ਜਾਂ ਜਿਹੜਾ ਪਹਿਲਵਾਨ ਹਾਰਦਾ ਹੁੰਦਾ ਫਿਰ ਉਹ ਕੰਨ ਤੇ ਦੰਦੀਆਂ ਵੱਢਣ ਲੱਗ ਜਾਂਦਾ ਦੂਜੇ ਪਹਿਲਵਾਨ ਦੇ, ਵੀ ਹਾਰ ਤਾਂ ਗਈ ਹੁਣ ਚਲੋ ਇਹੋ ਜਿਹੀਆਂ ਹਰਕਤਾਂ ਤੇ ਆ ਜਾਂਦੇ ਆ। ਚੰਨੀ ਸਾਹਿਬ, ਤੁਸੀਂ ਲੈਣਾ ਕੀ ਹੈ ਨਾਲੇ ਲੋਕਾਂ ਦੇ ਵੋਟਾਂ ਤੋਂ? ਉੱਥੇ ਥੋੜਾ ਨਿਲਾਮ ਘਰ ਖੁੱਲਿਆ ਹੋਇਆ ਉੱਥੇ ਕਾਂਗਰਸ ਦਾ, ਉੱਥੇ ਪਰਚੀਆਂ ਨਿਕਲੀ ਜਾਂਦੀਆਂ ਨੇ, ਤੁਸੀਂ ਆਪਣੀਆਂ ਪਰਚੀਆਂ ਪੁਰਚੀਆਂ ਪਾਓ ਉੱਥੇ ਜਾ ਕੇ। ਜੇ ਪਹਿਲਾਂ ਕਿਸੇ ਹੋਰ ਨੂੰ ਨਿਕਲੀ ਕੁਰਸੀ ਸੀਐਮ ਦੀ, ਕੋਈ ਰੇਟ ਚੱਕ ਵੱਧ ਚੱਕਦਾ ਕਿਸੇ ਨੇ, ਫਿਰ ਕੀ ਕਰੋਗੇ ਤੁਸੀਂ? ਉੱਥੇ ਜਾ ਕੇ ਗੌਰ ਰੱਖੋ, ਉੱਥੇ ਕੋਈ ਐ ਪਰਚੀ ਵੱਧ ਪਾ ਗਿਆ, ਕੋਈ ਚਾਰ ਪਾ ਦੂ, ਪੰਜ ਪਾ ਦੂਗਾ ਕੋਈ। ਜੇ ਸੀਐਮ ਦੀ ਨਹੀਂ ਮਿਲਦੀ, ਦੋ ਡਿਪਟੀ ਸੀਐਮ ਦਾ ਪੈਕੇਜ ਦੇਖ ਲਓ ਵੀ ਦੋ ਡਿਪਟੀ ਸੀਐਮ ਕਿੰਨੇ ਚ ਦਿੰਦੇ ਹੋ ਜੀ। ਉੱਥੇ ਲੱਗਿਆ ਹੋਇਆ, ਉੱਥੇ ਨਿਲਾਮੀ ਲੱਗੀ ਹੋਈ ਆ, ਤੁਸੀਂ ਇੱਥੇ ਫਿਰਦੇ ਹੋ ਵੋਟਾਂ ਦੀਆਂ ਗੱਲਾਂ ਕਰਦੇ। ਤੁਸੀਂ ਕੀ ਲੈਣਾ ਲੋਕਾਂ ਤੋਂ? ਤੁਸੀਂ ਲੋਕਾਂ ਦੇ ਮਸਲਿਆਂ 'ਚ ਕਦੇ ਆਏ ਤਾਂ ਹੈ ਨਹੀਂ। ਚੰਨੀ ਸਾਹਿਬ ਨੇ ਤਾਂ ਇਹ ਵੀ ਕਿਹਾ ਸੀਗਾ ਕਿ Bhagwant Mann ਮੇਰੇ ਨਾਲ ਪ੍ਰਾਪਰਟੀ ਬਦਲਾ ਲੇ। ਮੈਂ ਕਿਹਾ ਵੀ ਅੱਜ ਵੀ ਬਦਲਾ ਲਾ, ਮੈਂ ਅੱਜ ਵੀ ਕਹਿਣਾ ਚੰਨੀ ਸਾਹਿਬ ਮੇਰੇ ਨਾਲ ਪ੍ਰਾਪਰਟੀ ਬਦਲਾ ਲਓ, ਪਰ ਭਾਣਜਿਆਂ ਦੀ ਵੀ ਨਾਲ ਬਦਲੂਗੀ।
ਮੇਰੇ ਭਾਣਜੇ ਦੀ ਵੀ ਤੇ ਉਹਦੇ ਭਾਣਜੇ ਦੀ ਵੀ। ਜਿਨ੍ਹਾਂ ਦੇ ਘਰੋਂ ਨੌ ਨੌ ਕਰੋੜ ਰੁਪਈਆ ਕੈਸ਼ ਲੱਭਦਾ ਹੈ, ਉਹ ਕਹਿੰਦੇ ਮੈਂ ਗਰੀਬਾਂ ਦਾ ਮਸੀਹਾ। ਨੌ ਕਰੋੜ ਰੁਪਈਆ ਠੀਕਰੀਆਂ ਨਹੀਂ ਗਿਣੀਆਂ ਜਾਂਦੀਆਂ ਲੋਕਾਂ ਤੋਂ। ਸੋ ਇਹ ਨਾਮ ਦੇ ਮਸੀਹੇ ਨੇ ਇਹ ਸਾਰੀ। ਹੁਣ ਦੇਖੋ ਕਾਂਗਰਸ ਦੀ ਹਾਲਤ ਦੇਖ ਲਓ। ਚੰਨੀ ਇਸ ਗੱਲੋਂ ਖੁਸ਼ ਹੈ ਵੀ ਮੈਂ ਪੰਜ ਸੌ ਕਰੋੜ ਵਾਲੀ ਚੀਜ਼ ਸਾਢੇ ਤਿੰਨ ਸੌ ਕਰੋੜ ਚ ਲਈ, ਮੇਰਾ ਡੇਢ ਸੌ ਕਰੋੜ ਬਚ ਗਿਆ। ਜਾਖੜ ਨੇ ਕਹਤਾ ਨਾ ਵੀ ਸਾਡੇ ਵੇਲੇ ਤਾਂ ਸਾਢੇ ਤਿੰਨ ਸੌ ਰੇਟ ਹੁੰਦਾ ਸੀ, ਹੁਣ ਤਾਂ ਰੇਟ ਵੱਧ ਗਏ। ਰਾਹੁਲ ਗਾਂਧੀ ਇਸ ਗੱਲੋਂ ਖੁਸ਼ ਹੈ, ਚਲੋ ਮਹਿੰਗਾਈ ਦੇ ਜ਼ਮਾਨੇ 'ਚ ਮੇਰੀ ਕੀਮਤ ਵੱਧ ਗਈ, ਪੰਜ ਸੌ ਤੇ ਜਾ ਵੜੀ, ਸਾਢੇ ਤਿੰਨ ਸੌ ਵਾਲੇ ਤੋਂ ਡੇਢ ਸੌ ਵੱਧ ਗਈ। ਦੁਖੀ ਨੇ ਵੜਿੰਗ, Sukhjinder Randhawa ਤੇ ਪ੍ਰਤਾਪ ਬਾਜਵਾ ਵੀ ਹੁਣ ਰੇਟ ਕਿਵੇਂ ਤੋੜੀਏ, ਵੀ ਤਾਂ ਪੰਜ ਸੌ ਤੇ ਗੱਲ ਅੜ ਗਈ, ਤਾਂ ਉਹ ਵਿੱਚ ਬੰਦੇ ਬੰਦੇ ਪਾ ਕੇ ਸ਼ਾਇਦ ਰੇਟ ਤੋੜਨਗੇ।
ਮੁੱਖ ਮੰਤਰੀ Bhagwant Mann ਨੇ ਇਸ ਪ੍ਰੈਸ ਕਾਨਫਰੰਸ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੂੰ ਵੀ ਲੰਬੇ ਹੱਥੀਂ ਲਿਆ। ਮਾਨ ਨੇ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਪਹਾੜਾਂ ਦੇ ਜੋਗੀ ਵਰਗੇ ਨੇ, ਹੁਣ ਚੋਣਾਂ ਦੇ ਨੇੜੇ ਆ ਕੇ ਉਹਨਾਂ ਨੂੰ ਪੰਜਾਬ ਦੀ ਯਾਦ ਆ ਗਈ ਹੈ। ਕੈਪਟਨ ਅਮਰਿੰਦਰ ਸਿੰਘ ਕਹਿ ਰਹੇ ਨੇ ਕਿ ਕਾਂਗਰਸ ਠੀਕ ਸੀ, ਭਾਜਪਾ 'ਚ ਮੈਨੂੰ ਕੋਈ ਪੁੱਛ ਨਹੀਂ ਰਿਹਾ। ਜੇਕਰ ਕੋਈ ਪੁੱਛ ਨਹੀਂ ਰਿਹਾ ਤਾਂ ਅਸਤੀਫਾ ਦੇ ਦਿਓ, ਉੱਥੇ ਕਿਉਂ ਬੈਠੇ ਹੋ? ਹੁਣ ਉਹ ਭਾਜਪਾ ਅਕਾਲੀ ਗੱਠਜੋੜ ਦੀ ਗੱਲ ਕਰ ਰਹੇ ਨੇ ਤੇ Ravneet Bittu ਉਹਨਾਂ ਦਾ ਵਿਰੋਧ ਕਰ ਰਹੇ ਨੇ। ਦੂਜੇ ਪਾਸੇ Navjot Sidhu ਖੁਦ ਨੂੰ ਮੁੱਖ ਮੰਤਰੀ ਬਣਾਉਣ ਦੀ ਮੰਗ ਕਰ ਰਹੇ ਨੇ। ਮਾਨ ਨੇ ਕਿਹਾ ਕਿ ਸਿੱਧੂ ਰਾਜਨੀਤੀ ਅਤੇ ਟੀਵੀ ਸ਼ੋਅ ਦੋਵੇਂ ਨਾਲ-ਨਾਲ ਕਰਨਾ ਚਾਹੁੰਦੇ ਨੇ।
ਚਰਨਜੀਤ ਚੰਨੀ ਜੀ, Raja Warring ਜੀ ਪ੍ਰਧਾਨ ਨੇ, ਉਹ ਨਵਜੋਤ ਕੌਰ ਸਿੱਧੂ, ਉਹ ਸਾਰੇ ਰੇਟ ਦੱਸੀ ਜਾਂਦੀ ਹੈ। ਉੱਤੋਂ ਪਹਾੜਾਂ ਚੋਂ ਜੋਗੀ ਵੀ ਉਤਰ ਆਇਆ ਚਾਰ ਸਾਲਾਂ ਬਾਅਦ, ਕੈਪਟਨ ਸਾਹਿਬ ਵੀ ਆ ਗਏ, ਉਹ ਵੀ ਦੱਸੀ ਜਾਂਦਾ। ਠੀਕ ਹੈ ਨਾ? ਇਹ ਪੰਜਾਬ ਨੂੰ ਜਿਹੜੇ ਇੱਕ ਵਸਤੂ ਸਮਝਦੇ ਆ, ਪੰਜਾਬ ਨੂੰ ਇੱਕ ਵਿਕਾਊ ਮਟੀਰੀਅਲ ਸਮਝਣ ਵਾਲੇ, ਇਹ ਹੁਣ ਵੋਟਾਂ ਦੇ ਨੇੜੇ ਸਾਰੇ ਉਤਰਨਗੇ ਥੱਲੇ ਹੁਣੇ। ਇਹ ਪੰਜਾਬ ਦੀ ਸੇਵਾ ਇਹਨਾਂ ਨੂੰ ਯਾਦ ਆਊਗੀ। ਹੁਣ ਇੱਕ ਨੇ ਤਾਂ ਸਿੱਧੇ ਹੀ ਕਹਿਤਾ ਮੈਨੂੰ ਮੁੱਖ ਮੰਤਰੀ ਬਣਾ ਦਿਓ ਤਾਂ ਮੈਂ ਪੰਜਾਬ ਦੀ ਸੇਵਾ ਕਰੂੰ, ਨਹੀਂ ਮੈਂ ਤਾਂ ਟੈਲੀਵਿਜ਼ਨ ਤੇ ਠੀਕ ਆ। ਟੈਲੀਵਿਜ਼ਨ ਤੇ ਤਾਂ ਮੈਂ ਵੀ ਸੀਗਾ ਜੀ, ਮੈਂ ਵੀ ਟੀਵੀ ਤੇ ਬਹੁਤ ਪੈਸੇ ਕਮਾਉਂਦਾ ਸੀਗਾ ਜੀ। ਮੈਂ ਕੋਈ ਅਹਿਸਾਨ ਕਰਤਾ ਫਿਰ ਟੈਲੀਵਿਜ਼ਨ ਛੱਡ ਕੇ, ਪਰ ਮੈਂ ਉੱਧਰ ਗਿਆ ਨਹੀਂ ਦੁਬਾਰਾ। ਜਿਹੜੇ ਕੰਮ ਤੇ ਪਏ ਆ ਤਾਂ ਉਸੇ ਕੰਮ ਤੇ ਆ। ਇਹ ਕਹਿੰਦੇ ਨਹੀਂ ਤਾਂ ਅਸੀਂ ਟੀਵੀ ਤੇ ਆ, ਨਹੀਂ ਸਾਨੂੰ ਮੁੱਖ ਮੰਤਰੀ ਬਣਾਓ। ਕੈਪਟਨ ਸਾਹਿਬ ਉਹ ਬੀਜੇਪੀ ਨੂੰ ਗਾਲਾਂ ਕੱਢੀ ਜਾਂਦੇ ਹੁਣ, ਕਹਿੰਦੇ ਮੇਰੀ ਸੁਣਦਾ ਕੋਈ ਨਹੀਂ ਇੱਥੇ, ਅਕਾਲੀ ਦਲ ਬਹੁਤ ਵਧੀਆ, ਵੀ ਸੁਣਦਾ ਕੋਈ ਨਹੀਂ, ਅਸਤੀਫਾ ਦੇ ਦੇ ਭਰਾਵਾ। ਉਹ ਕਹਿੰਦੇ ਕਾਂਗਰਸ ਦਾ ਕਲਚਰ ਬਹੁਤ ਵਧੀਆ, ਕਾਂਗਰਸ ਦਾ ਤਾਂ ਆਪ ਹੀ ਵਧੀਆ। ਕਾਂਗਰਸ ਵਾਲਿਆਂ ਨੂੰ ਡਰਾ ਲੈਂਦੇ ਸੀ ਇਹ,
ਕੈਪਟਨ ਅਮਰਿੰਦਰ ਸਿੰਘ ਦੇ ਕਾਂਗਰਸ ਤੇ ਅਕਾਲੀ ਦਲ ਨਾਲ ਸੰਬੰਧਿਤ ਬਿਆਨਾਂ ਤੇ ਜਲੰਧਰ ਕੈਂਟ ਤੋਂ ਵਿਧਾਇਕ ਪ੍ਰਗਟ ਸਿੰਘ ਨੇ ਵੀ ਪ੍ਰਤੀਕਿਰਿਆ ਦਿੱਤੀ ਹੈ। ਪ੍ਰਗਟ ਸਿੰਘ ਨੇ ਕਿਹਾ ਕਿ ਕਾਂਗਰਸ ਤੇ ਭਾਜਪਾ ਦੇ ਵਰਕ ਕਲਚਰ 'ਚ ਫਰਕ ਹੈ। ਭਾਜਪਾ ਕੋਈ ਵੀ ਫੈਸਲਾ ਲੈਣ ਤੋਂ ਪਹਿਲਾਂ ਪੰਜਾਬ ਦੇ ਕਿਸੇ ਲੀਡਰ ਨਾਲ ਸਲਾਹ ਨਹੀਂ ਕਰਦੀ। ਪ੍ਰਗਟ ਸਿੰਘ ਨੇ ਕਿਹਾ ਕਿ ਕੈਪਟਨ ਲੰਬਾ ਸਮਾਂ ਕਾਂਗਰਸ 'ਚ ਰਹੇ ਨੇ, ਉਹਨਾਂ ਦੇ ਕਾਂਗਰਸ ਲੀਡਰਾਂ ਨਾਲ ਚੰਗੇ ਸਬੰਧ ਨੇ, ਇਸੇ ਲਈ ਸ਼ਾਇਦ ਉਹਨਾਂ ਨੂੰ ਕਾਂਗਰਸ ਦੀ ਕਮੀ ਦਾ ਅਹਿਸਾਸ ਹੋ ਰਿਹਾ ਹੈ। ਕੈਪਟਨ ਵੱਲੋਂ ਪ੍ਰਕਾਸ਼ ਸਿੰਘ ਬਾਦਲ ਤੇ Sukhbir Badal ਬਾਰੇ ਦਿੱਤੇ ਬਿਆਨ ਤੇ ਗੱਲ ਕਰਦਿਆਂ ਪ੍ਰਗਟ ਸਿੰਘ ਨੇ ਕਿਹਾ ਕਿ ਕੈਪਟਨ ਦਾ ਲੰਬਾ ਰਾਜਨੀਤਿਕ ਸਫ਼ਰ ਰਿਹਾ ਹੈ, ਇਸ ਲਈ ਉਹ ਬਿਹਤਰ ਤਰੀਕੇ ਨਾਲ ਹਰ ਕਿਸੇ ਲੀਡਰ ਨੂੰ ਸਮਝ ਸਕਦੇ ਨੇ। ਪ੍ਰਗਟ ਸਿੰਘ ਅਨੁਸਾਰ ਜੇਕਰ ਕੈਪਟਨ ਕਾਂਗਰਸ 'ਚ ਵਾਪਸ ਆਉਣਾ ਚਾਹੁੰਦੇ ਨੇ ਤਾਂ ਇਹ ਹਾਈਕਮਾਨ ਦੀ ਮਰਜ਼ੀ ਨਾਲ ਹੋਵੇਗਾ।
नहीं, कल्चर का फ़र्क है, इसमें कोई दो राय नहीं है, अ, क्योंकि अ, वो अ, उनका एक अपना बीजेपी का स्टाइल है, इनका कांग्रेस का अपना स्टाइल है। तो मेरा ख्याल है कि नेचुरली जिस पार्टी में आप बहुत लंबा समय रहते हैं, वो कहीं ना कहीं उस कल्चर से आप ज़्यादा कंफर्टेबल होते हैं। वैसे भी बीजेपी जो है वो अ, जो अ, मेरे ख्याल पंजाब के शायद किसी लीडर को भी नहीं पूछती जब भी कोई डिसीजन लेती है।
और उन्होंने ये कहा है कि अ, कांग्रेस को भी मिस करते हैं वो।
देखो, अल्टीमेटली देखो, रिलेशन होते हैं इंसानों के, आ, कोई दुश्मनी नहीं होती, विचारधारा की लड़ाई होती है।
हम्म।
लेकिन ये ठीक बात है कि आ, लोग विचार विचारों की लड़ाई नहीं लड़ रहे, इंडिविजुअल लड़ाई लड़ रहे हैं, जो डेमोक्रेसी के लिए अच्छी नहीं है।
अगर कैप्टन अमरिंदर सिंह कांग्रेस में आते हो, क्या स्वागत करेंगे आप?
नहीं, वो तो उनका अपना डिसीजन है, मैं कौन होता हूँ इसमें। देखो, बहुत बड़े लीडर हैं, तो मैं उसके बारे में कोई ज़्यादा जो टिप्पणी
नहीं आते हैं तो फिर कांग्रेस जो पंजाब की लीडरशिप है स्वागत करेगी उनका?
नहीं। ये तो देखो पीसीसी सीएलपी है, हमारी हाई कमांड है, तो मेरा ख्याल है वो अगर कोई ऐसी बात होती तो वो बात करेंगे।
अच्छा, एक उनका ये बयान देना और खासकर प्रकाश सिंह बादल को लेकर वो कह रहे हैं कि वो सही मुख्यमंत्री नहीं थे, पीठ पीछे छुरा घोंपते थे, लेकिन Sukhbir Badal एक अच्छे नेता, एक अच्छे मुख्यमंत्री भी हो सकते।
आ, देखो, मैं तो एक पहली बार ही पॉलिटिकल सिस्टम में आ, वहाँ गया था। आ, उनका जो एक्सपीरियंस है, क्योंकि लंबा एक्सपीरियंस है, लंबे एक्सपीरियंस से लोग लंबी आ, जो है वो आ, आदमी का इन एंड आउट सारा कुछ जानते हैं, तो मैं उसके ऊपर मेरा ख्याल मेरी कोई टिप्पणी करनी बनती नहीं।
नवजोत सिंह सिद्धू, मतलब सिद्धू परिवार को लेकर भी उन्होंने बोला है कि इनके जो बयान है पाँच सौ करोड़ को लेकर जो स्टेटमेंट दी है, कहते ये तो जो खुद चाहते हैं कि मुख्यमंत्री, ये क्यों बने मुख्यमंत्री, कहते हैं इन्होंने किया भी किया है।
देखो, उनका तजर्बा है यार, देखो as a chief minister Sidhu उनके साथ मिनिस्टर रहे हैं, तो जो उनका तजर्बा है शायद उन्होंने साझा किया हो।
लेकिन खींचतान भी तो रही है उनकी, क्योंकि जब उनसे सिद्धू से सिद्धू से जब डिपार्टमेंट छीन कर उन्हें बिजली विभाग दे दिया गया, तब सिद्धू एक्टिव भी नहीं रहे और फिर उनका विरोध करते रहे लगातार।
खींचतान, हाँ डेफिनेट नहीं, विरोध मेरा ख्याल है इश्यूज के ऊपर विरोध करना एक बात होती है, पर्सनल जो है वो अलग बात होती है। सो मैं कभी भी इसको मैं मिक्स नहीं करता। इश्यूज हैं, इश्यूज के ऊपर मेरी ओपिनियन है, आप ओपिनियन लोगे नहीं लोगे, मैं तो कहूँगा।
ਮੁੱਖ ਮੰਤਰੀ Bhagwant Mann ਨੇ ਆਪਣੀ ਪ੍ਰੈਸ ਕਾਨਫਰੰਸ ਦੌਰਾਨ ਸਿੱਧੂ ਜੋੜੇ ਤੇ ਵੀ ਤਿੱਖੇ ਹਮਲੇ ਕੀਤੇ ਨੇ। ਮਾਨ ਨੇ ਕਿਹਾ ਕਿ ਅਸੀਂ Navjot Sidhu ਦੀ ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦੇ ਸਕਦੇ। ਮੇਰੇ ਕੋਲ ਉਹਨਾਂ ਦੀ ਕਰਪਸ਼ਨ ਦਾ ਕੋਈ ਕਾਗਜ਼ ਨਹੀਂ ਆਇਆ। ਜਦੋਂ ਸਿੱਧੂ ਕੋਲ ਲੋਕਲ ਬਾਡੀ ਵਿਭਾਗ ਸੀ, ਉਹ ਉਸ ਨਾਲ ਸ਼ਹਿਰਾਂ ਦਾ ਸੁਧਾਰ ਕਰ ਸਕਦੇ ਸਨ, ਪਰ ਉਹਨਾਂ ਨੇ ਕੁਝ ਨਹੀਂ ਕੀਤਾ। ਫਿਰ ਬਿਜਲੀ ਵਿਭਾਗ ਮਿਲਿਆ ਤਾਂ ਛੇ ਸੌ ਯੂਨਿਟ ਬਿਜਲੀ ਫ੍ਰੀ ਕਰ ਸਕਦੇ ਸਨ। ਜੇਕਰ ਕੈਪਟਨ ਅਮਰਿੰਦਰ ਸਿੰਘ ਇਸ ਦਾ ਵਿਰੋਧ ਕਰਦੇ ਜਾਂ ਮੰਨ ਲੈਂਦੇ ਤਾਂ ਸਿੱਧੂ ਹੀਰੋ ਬਣ ਸਕਦੇ ਸਨ, ਪਰ ਉਹਨਾਂ ਨੇ ਕੁਝ ਨਹੀਂ ਕੀਤਾ। ਮਾਨ ਨੇ ਕਿਹਾ ਕਿ ਅਸਲ 'ਚ ਰਾਹੁਲ ਗਾਂਧੀ ਅਤੇ ਨਵਜੋਤ ਸਿੰਘ ਸਿੱਧੂ ਦੀ ਇੱਕ ਹੀ ਸਮੱਸਿਆ ਹੈ। ਰਾਹੁਲ ਕਹਿੰਦੇ ਨੇ ਕਿ ਮੈਨੂੰ ਪਹਿਲਾਂ ਪ੍ਰਧਾਨ ਮੰਤਰੀ ਬਣਾਓ, ਮੈਂ ਦੇਸ਼ ਲਈ ਕੁਝ ਕਰਕੇ ਦਿਖਾਵਾਂਗਾ। ਇਸੇ ਤਰ੍ਹਾਂ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ ਪਹਿਲਾਂ ਮੁੱਖ ਮੰਤਰੀ ਬਣਾਓ, ਫਿਰ ਪੰਜਾਬ ਲਈ ਕੁਝ ਕਰਾਂਗਾ।
ਦੇਖੋ, ਮੈਂ ਇਮਾਨਦਾਰੀ ਦਾ ਸਰਟੀਫਿਕੇਟ ਦੇਣ ਵਾਲਾ ਕੋਈ ਨਹੀਂ ਹੈਗਾ, ਠੀਕ ਹੈ। ਮੇਰੇ ਕੋਲੇ ਕੋਈ ਇਦਾਂ ਦਾ ਕੋਈ ਡਾਕੂਮੈਂਟ ਫਿਲਹਾਲ ਹੈ ਨਹੀਂ ਕਿ ਜਿਹਦੇ 'ਚ ਉਹਨਾਂ ਦੀ ਕੋਈ ਕਰਪਸ਼ਨ ਦਾ ਮੇਰੇ ਕੋਲੇ ਕੋਈ ਆਇਆ ਹੋਵੇ। ਮੈਂ ਤਾਂ ਪਬਲਿਕ ਕਰ ਦਿੰਦਾ ਹੁਣ ਨੂੰ। ਪਰ ਹਾਂ, ਮੈਨੂੰ ਇੰਨਾ ਕੁ ਉਹਨਾਂ ਨਾਲ ਸ਼ਿਕਵਾ ਹੈਗਾ ਕਿ ਜੇ ਅਰਬਨ ਡਿਵੈਲਪਮੈਂਟ ਮਿਨਿਸਟਰ ਬਣੇ ਸੀ, ਬਹੁਤ ਵੱਡੀ ਮਿਨਿਸਟਰੀ ਹੈ, ਤਾਂ ਉਹ ਸ਼ਹਿਰਾਂ ਦੀ ਗੰਦਗੀ ਕੱਢ ਸਕਦੇ ਸੀ। ਸ਼ਹਿਰਾਂ ਸੀਵਰੇਜ ਦੀ ਪ੍ਰੋਬਲਮ ਹੈ, ਸਟਰੀਟ ਲਾਈਟਾਂ ਦੀ ਪ੍ਰੋਬਲਮ, ਚਲੋ ਅਸੀਂ ਕਰਨ ਲੱਗੇ ਹੋਏ ਹਾਂ, ਸੜਕਾਂ ਦੀ ਪ੍ਰੋਬਲਮ, ਸ਼ਹਿਰਾਂ ਦੇ ਪਾਰਕ, ਅਰਬਨ ਡਿਵੈਲਪਮੈਂਟ ਚਲੋ ਸ਼ਹਿਰਾਂ ਨਾਲ ਰਿਲੇਟਡ ਹੈ। ਉਸ ਤੋਂ ਬਾਅਦ ਉਹਨੂੰ ਉਹ ਤੋਂ ਵੱਡਾ ਵੀ ਮਹਿਕਮਾ ਮਿਲ ਗਿਆ ਸੀ, ਬਿਜਲੀ। ਬਿਜਲੀ ਤਾਂ ਸਾਰੇ ਪੰਜਾਬ ਦੀ ਪ੍ਰੋਬਲਮ ਸੀ ਤੇ ਅਸੀਂ ਵੀ ਬਿਜਲੀ ਫ੍ਰੀ ਕੀਤੀ ਹੈ। ਸਿੱਧੂ ਸਾਹਿਬ ਸੰਭਾਲਦੇ ਆ ਉਹਦਾ ਮੰਤਰਾਲੇ ਦਾ, ਕਹਿੰਦੇ ਮੈਂ ਛੇ ਸੌ ਯੂਨਿਟ ਫ੍ਰੀ ਕਰੂੰਗਾ। ਜੇ ਕੈਪਟਨ ਅਮਰਿੰਦਰ ਸਿੰਘ ਮਨਾ ਕਰ ਦਿੰਦੇ ਤਾਂ ਦੱਸ ਦਿੰਦੇ ਲੋਕਾਂ ਨੂੰ, ਮੈਂ ਤਾਂ ਕਰਨ ਨੂੰ ਫਿਰਦਾ, ਕੈਪਟਨ ਅਮਰਿੰਦਰ ਨਹੀਂ ਕਰਨ ਦਿੰਦਾ, ਤਾਂ ਵੀ ਸਿੱਧੂ ਹੀਰੋ ਸੀ। ਜੇ ਮੰਨ ਲੈਂਦੇ ਤਾਂ ਵੀ ਸਿੱਧੂ ਹੀਰੋ ਸੀ, ਵਿਨ ਵਿਨ ਸਿਚੁਏਸ਼ਨ ਸੀ। ਪਰ ਜਦੋਂ ਨਾ ਖੇਡਣਾ ਨਾ ਖੇਡਣ ਦੇਣਾ, ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਛੇ ਛੇ ਮਹੀਨੇ ਫਾਈਲਾਂ ਨਹੀਂ ਸਾਈਨ ਕਰਦਾ ਸੀ। ਤੁਸੀਂ ਬਲੀਵ ਕਰਿਓ ਕਿ ਸਾਢੇ ਤਿੰਨ ਸਾਲ ਚ ਹੁਣ ਜਦੋਂ ਤੇ ਮੈਂ ਕਾਰਜਭਾਰ ਸੰਭਾਲਿਆ, ਸਾਢੇ ਬਾਰਾਂ ਹਜ਼ਾਰ ਫਾਈਲਾਂ ਸਾਈਨ ਕਰਤੀਆਂ ਮੈਂ। ਮੇਰੇ ਸਾਈਨਾਂ ਕਰਕੇ ਕੋਈ ਤਰੱਕੀ ਰੁਕ ਜੇ, ਮੈਂ ਚਾਹੁੰਦਾ ਨਹੀਂ। ਤੇ ਇਹੀ ਤਾਂ ਕੰਮ ਦਿੱਤਾ ਲੋਕਾਂ ਨੇ ਸਾਨੂੰ, ਤੇ ਅਸੀਂ ਹੱਥ ਬੰਨ੍ਹ ਕੇ ਇਹ ਕੰਮ ਲਿਆ ਕਿ ਸਾਨੂੰ ਇਹ ਕੰਮ ਦਿਓ, ਅਸੀਂ ਨਿਭਾਵਾਂਗੇ। ਤੇ ਅਸੀਂ ਸਾਈਨ ਵੀ ਨਾ ਕਰੀਏ। ਤਿੰਨ ਤਿੰਨ ਵਜੇ ਤੱਕ, ਦੋ ਦੋ ਵਜੇ ਤੱਕ ਇੱਥੇ ਅਫਸਰਾਂ ਨੂੰ ਬਿਠਾਈ ਰੱਖਦੇ ਸੀ, ਸਵੇਰੇ ਅੱਠ ਵਜੇ ਬੁਲਾ ਕੇ। ਉਹੀ ਅਫਸਰ ਨੇ। ਮੈਂ ਸਾਢੇ ਸੱਤ ਵਜੇ ਪਹਿਲੀ ਫਾਈਲ ਤੇ ਸਾਈਨ ਕਰ ਦਿੰਦਾ ਸਵੇਰੇ, ਛੋਟਾ ਹਾਥੀ ਭਰ ਲਿਆਉਂਦਾ ਤੜਕੇ। ਕੱਲੀ ਕੱਲੀ ਫਾਈਲ ਮੈਂ ਦੇਖ ਕੇ ਸਾਈਨ ਕਰਦਾ, ਇਹਦਾ ਨੁਕਸਾਨ ਤਾਂ ਨਹੀਂ ਹੈ ਕੋਈ ਲੋਕਾਂ ਨੂੰ ਇਹ ਸਾਈਨ ਕਰਨ ਨਾਲ। ਤੇ ਸਿੱਧੂ ਸਾਹਿਬ ਨੇ ਫੋਨ ਮੰਤਰਾਲੇ ਨਹੀਂ ਸੰਭਾਲਿਆ, ਤੇ ਜਿਹੜਾ ਮੈਂ ਮੰਤਰਾਲੇ ਸੀ ਉਹਦੇ ਉਹਦੇ ਫਾਈਲਾਂ ਨਹੀਂ ਸਾਈਨ ਕੀਤੀਆਂ। ਇਹ ਅਸਲ 'ਚ ਨਾ ਮੈਂ ਦੱਸਦਾ, ਰਾਹੁਲ ਗਾਂਧੀ ਦੀ ਤੇ Navjot Sidhu ਦੀ ਇੱਕੋ ਹੀ ਪ੍ਰੋਬਲਮ ਹੈ।
ਰਾਹੁਲ ਗਾਂਧੀ ਕਹਿੰਦਾ ਵੀ ਮੈਨੂੰ ਤੁਸੀਂ ਪ੍ਰਧਾਨ ਮੰਤਰੀ ਬਣਾਓ, ਮੈਂ ਲੋਕਾਂ ਵਾਸਤੇ ਕੁਝ ਕਰਕੇ ਦਿਖਾਊਂਗਾ। ਲੋਕ ਕਹਿੰਦੇ ਪਹਿਲਾਂ ਕੁਝ ਕਰਕੇ ਦਿਖਾ, ਫਿਰ ਤੈਨੂੰ ਪ੍ਰਧਾਨ ਮੰਤਰੀ ਬਣਾਵਾਂਗੇ। ਆਹੀ ਗੱਲ Navjot Sidhu ਕਹਿੰਦਾ, ਕਹਿੰਦਾ ਮੈਨੂੰ ਮੁੱਖ ਮੰਤਰੀ ਬਣਾਓ, ਮੈਂ ਪੰਜਾਬ ਵਾਸਤੇ ਕੁਝ ਕਰਕੇ ਦਿਖਾਊਂਗਾ। ਲੋਕ ਕਹਿੰਦੇ ਪਹਿਲਾਂ ਪੰਜਾਬ ਵਾਸਤੇ ਕੁਝ ਕਰਕੇ ਦਿਖਾ, ਤੈਨੂੰ ਤਾਂ ਮੁੱਖ ਮੰਤਰੀ ਬਣਾਵਾਂਗੇ। ਇੱਥੇ ਫਸਿਆ ਪਿਆ ਪੇਚ ਇਹਨਾਂ ਦਾ।
ਆਪਣੀ ਇਸ ਪ੍ਰੈਸ ਕਾਨਫਰੰਸ ਦੌਰਾਨ ਮੁੱਖ ਮੰਤਰੀ Bhagwant Mann ਨੇ Shiromani Akali Dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਵੀ ਤਿੱਖੇ ਨਿਸ਼ਾਨੇ ਕੱਸੇ। ਮਾਨ ਨੇ ਕਿਹਾ ਕਿ ਹੁਣ Sukhbir Badal ਮੋਟਰਸਾਈਕਲ ਤੇ ਘੁੰਮ ਰਹੇ ਨੇ, ਹੁਣ ਭਾਵੇਂ ਗਧੇ ਦੀ ਸਵਾਰੀ ਕਰਵਾ ਲਓ, ਉਹ ਮਜਬੂਰ ਨੇ। ਹੁਣ Shiromani Akali Dal ਬਾਦਲ ਦਾ ਮਤਲਬ ਬੇਅਦਬੀ ਅਤੇ ਬਦਮਾਸ਼ੀ ਹੈ। ਅਕਾਲੀ ਦਲ ਵੱਲੋਂ ਬਦਮਾਸ਼ਾਂ, ਗੈਂਗਸਟਰਾਂ ਅਤੇ ਰਿਸ਼ਤੇਦਾਰਾਂ ਨੂੰ ਹੀ ਟਿਕਟਾਂ ਦਿੱਤੀਆਂ ਜਾ ਰਹੀਆਂ ਨੇ। Shiromani Akali Dal ਨੂੰ ਜਦੋਂ ਤਰਨਤਾਰਨ 'ਚ ਲੋਕਾਂ ਨੇ ਵੋਟ ਨਹੀਂ ਪਾਈ ਤਾਂ ਉਹਨਾਂ ਨੇ ਲੋਕਾਂ ਨੂੰ ਗੱਦਾਰ ਕਿਹਾ। ਇਹ ਲੋਕਾਂ ਦੇ ਫਤਵੇ ਨੂੰ ਨਹੀਂ ਮੰਨਦੇ। Shiromani Akali Dal ਨੂੰ ਲੋਕ ਨੋਕੀਆ ਦੇ ਫੋਨ ਵਾਂਗ ਭੁੱਲ ਗਏ ਨੇ।
ਪਰ ਇੱਕ ਗੱਲ ਤਾਂ ਹੈਗੀ ਹੈ ਲੋਕਤੰਤਰ ਦੀ, ਧਰਤੀ ਤੇ ਤਾਂ ਆਏ ਨੇ ਥੱਲੇ ਇਹ। Sukhbir Badal ਹੋਰਾਂ ਨੂੰ ਬਲਾਕ ਸੰਮਤੀ ਦਾ ਪਤਾ ਹੀ ਨਹੀਂ ਹੁੰਦਾ ਸੀ ਪਹਿਲਾਂ ਕੀ ਹੁੰਦੀ ਹੈ। ਹੁਣ ਮੋਟਰਸਾਈਕਲ ਤੇ ਫਿਰਦਾ ਸੀ ਕਿਸੇ ਨਾਲ, ਸਾਰਾ ਟੱਬਰ ਫਿਰਦਾ, ਬੀਬਾ ਜੀ ਵੀ ਫਿਰਦੇ ਨੇ, ਮੁੰਡਾ ਵੀ ਵਿੱਚ ਹੀ ਫਿਰਦਾ ਪ੍ਰਚਾਰ ਕਰਦਾ। ਹੁਣ ਮੋਟਰਸਾਈਕਲ ਤੇ ਛੱਡੋ, ਹੁਣ ਤਾਂ ਭਾਵੇਂ ਗਧੇ ਤੇ ਚੜਾ ਕੇ ਲੈ ਜਾਓ, ਹੁਣ ਤਾਂ ਗਧੇ ਦੀ ਸਵਾਰੀ ਵੀ ਕਰ ਲੈਣਗੇ ਵੀ ਦੇਖੋ ਲੋਕੋ ਮੈਂ ਤੁਹਾਡੇ ਵਾਸਤੇ ਦੇਖੋ ਥੱਲੇ ਆ ਗਏ ਨਾ ਥੱਲੇ ਧਰਤੀ ਤੇ। ਮੈਂ ਕਿਹਾ ਸੀ ਨਾ ਕਿ ਹੈਲੀਕਾਪਟਰ 'ਚੋਂ ਥੱਲੇ ਉਤਰਨਗੇ ਇਹ। ਉਹ ਅਕਾਲੀ ਦਲ ਬੇਅਦਬੀ, ਅਕਾਲੀ ਦਲ ਬੱਬਾ ਜਿਹੜਾ ਨਾ ਉਹ ਬਾਦਲ ਥੋੜੀ ਹੁਣ, ਅਕਾਲੀ ਦਲ ਬੇਅਦਬੀ। ਹਾਂ, ਜਾਂ ਐਂ ਵੀ ਕਹਿ ਸਕਦੇ ਹੋ ਅਕਾਲੀ ਦਲ ਬਦਮਾਸ਼ਾ, ਬਦਮਾਸ਼। ਉਹ ਗੈਂਗਸਟਰਾਂ ਨੂੰ ਟਿਕਟਾਂ ਦਿੰਦੇ ਆ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦਿੰਦੇ ਆ। ਅਕਾਲੀ ਦਲ ਨੇ ਤਾਂ ਹੁਣ ਸਿੱਧੀ ਤਰੀਕਾ ਲੱਭ ਲਿਆ, ਕਹਿੰਦਾ ਹੱਥ ਬੰਨ੍ਹ ਕੇ ਵੋਟਾਂ ਲੈਣੀਆਂ, ਹੁਣ ਤਾਂ ਪਿਸਤੌਲ ਦੇ ਨਾਂ ਤੇ ਵੋਟਾਂ ਮੰਗਾਂਗੇ। ਸਿੱਧੇ ਹੀ ਫੋਨ ਆਉਂਦੇ ਆ, ਦੇਖ ਲੈ ਫਿਰ ਵੋਟ ਪਾਉਣੀ ਆ ਕਿ ਫਿਰ ਪਿਸਤੌਲ। ਲੈ ਗੈਂਗਸਟਰਾਂ ਨੂੰ ਟਿਕਟਾਂ ਦੇਣ ਲੱਗ ਗਏ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਟਿਕਟਾਂ ਦੇਣ ਲੱਗ ਗਏ। ਪੁਸ਼ਤ ਪਨਾਹੀ ਦੇਖ ਲਓ ਕਿਹਦੀ ਕਰਦੇ ਆ ਇਹ। ਉਹ ਅਕਾਲੀ ਦਲ ਉਹ ਕਹਿੰਦੇ ਵੀ ਜੇ ਤਰਨ ਤਾਰਨ ਤੋਂ ਲੋਕਾਂ ਨੇ ਸਾਨੂੰ ਵੋਟਾਂ ਨਹੀਂ ਪਾਈਆਂ, ਲੋਕ ਗਦਾਰ ਨਿਕਲੇ। ਲੋਕਾਂ ਦੇ ਫਤਵੇ ਦਾ ਇਹ ਨਿਰਾਦਰ ਕਰਦੇ ਨੇ। ਆ ਜਿਹੜਾ ਕੱਲ ਨੂੰ ਵੋਟਾਂ ਪਾਉਣਗੇ ਲੋਕ, ਸਤਾਰਾਂ ਨੂੰ ਰਿਜ਼ਲਟ ਆਜੂ, ਉਹਦਾ ਫਤਵੇ ਦਾ ਨਹੀਂ ਇਹਨਾਂ ਨੇ ਮੰਨਣਾ ਵੀ ਲੋਕਾਂ ਦਾ ਫਤਵਾ ਸਿਰ ਮੱਥੇ, ਅਸੀਂ ਕਮਜ਼ੋਰੀਆਂ ਆਪਦੀਆਂ ਜਾਂ ਕਿੱਥੇ ਕਮੀ ਰਹਿ ਗਈ ਉਹਦੀ ਸਮੀਖਿਆ ਕਰਾਂਗੇ। ਨਾ, ਇਹ ਕਹਿਣਗੇ ਨਾ ਨਾ ਜੀ ਉਹਦਾ ਧੱਕੇ ਨਾਲ ਜਿੱਤੇ ਨੇ, ਧੱਕੇ ਨਾਲ ਜਿੱਤੇ ਨੇ। ਐ ਹੁਣ ਜਾ ਕੇ ਘਰਾਂ 'ਚ ਧੱਕੇ ਨਾਲ ਵੋਟਾਂ ਪਾ ਲਾਂਗੇ। ਕੱਲ ਮੈਨੂੰ ਕਿਸੇ ਦਾ ਫੋਨ ਆਇਆ, ਕਹਿੰਦਾ ਬਾਈ ਮੈਂ ਕਿਵੇਂ ਤੁਹਾਡੇ ਇੱਧਰ ਹਾਲ ਅਕਾਲੀ ਦਲ ਦਾ ਮਾਲਵੇ ਚ ਹੋਏ। ਕਹਿੰਦਾ ਅਕਾਲੀ ਦਲ ਨੂੰ ਤਾਂ ਇੱਧਰ ਲੋਕ ਨੋਕੀਆ ਦੇ ਫੋਨ ਵਾਂਗੂ ਭੁੱਲ ਗਏ। ਮੈਂ ਕੀ ਮਤਲਬ? ਕਹਿੰਦਾ ਪਹਿਲਾਂ ਨੋਕੀਆ ਜਿਹਦੇ ਹੁੰਦੇ ਸੀ, ਕਹਿੰਦਾ ਹਰੇਕ ਕੋਲੇ ਹੁੰਦਾ ਸੀ, ਹੁਣ ਕਹਿੰਦਾ ਕਿਸੇ ਕੋਲੇ ਨਹੀਂ ਹੈਗਾ ਉਹ। ਆਹ ਹਾਲਤ ਹੋ ਗਈ ਜੀ ਇਹਨਾਂ ਦੀ ਹੁਣ। ਇਹ ਮੈਂ ਕੀਤੀ ਹੈ ਜੀ, ਆਪਦੀਆਂ ਕਰਤੂਤਾਂ ਨਾਲ ਕੀਤੀ ਹੈ ਜੀ।
ਅਕਾਲੀ ਦਲ ਦੇ ਦੋ ਟੋਟੇ ਹੋਏ ਪਏ ਨੇ, ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹਨੂੰ ਗਾਲਾਂ ਕੱਢੀ ਜਾਂਦਾ।
ਸੰਯੁਕਤ ਕਿਸਾਨ ਮੋਰਚਾ ਪੰਜਾਬ ਨੇ ਬਿਜਲੀ ਸੋਧ ਬਿੱਲ ਦੇ ਖਿਲਾਫ ਚੰਡੀਗੜ੍ਹ ਦੇ ਕਿਸਾਨ ਭਵਨ 'ਚ ਮੀਟਿੰਗ ਕੀਤੀ। ਇਸ ਮੀਟਿੰਗ 'ਚ ਪੰਜਾਬ ਦੀਆਂ ਸਮੂਹ ਮਜ਼ਦੂਰ, ਮੁਲਾਜ਼ਮ, ਵਿਦਿਆਰਥੀ, ਨੌਜਵਾਨ ਤੇ ਔਰਤ ਜਥੇਬੰਦੀਆਂ ਨੇ ਹਿੱਸਾ ਲਿਆ। ਇਸ ਮੀਟਿੰਗ ਦਾ ਮਕਸਦ ਸੰਸਦ 'ਚ ਬਿਜਲੀ ਬਿੱਲ ਦੀ ਪੇਸ਼ ਹੋਣ ਦੀ ਸੂਰਤ 'ਚ ਸੰਘਰਸ਼ੀ ਰਣਨੀਤੀ ਫੌਰੀ ਤੌਰ ਤੇ ਤਿਆਰ ਕਰਨ ਦਾ ਸੀ। ਕਿਸਾਨ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਕਿਹਾ ਕਿ ਮੋਰਚੇ ਵੱਲੋਂ ਬਿੱਲ ਪੇਸ਼ ਹੋਣ ਦੇ ਦੂਜੇ ਦਿਨ ਨੂੰ ਕਾਲੇ ਦਿਨ ਵਜੋਂ ਮਨਾਉਣ ਦਾ ਫੈਸਲਾ ਕੀਤਾ ਗਿਆ ਹੈ। ਬਿੱਲ ਦੇ ਵਿਰੋਧ 'ਚ ਟ੍ਰੇਨਾਂ ਰੋਕੀਆਂ ਜਾਣਗੀਆਂ ਤੇ ਟੋਲ ਪਲਾਜ਼ਾ ਮੁਫਤ ਕੀਤੇ ਜਾਣਗੇ। ਉਹਨਾਂ ਨੇ ਕੇਂਦਰ ਸਰਕਾਰ ਤੋਂ ਬਿਜਲੀ ਸੋਧ ਬਿੱਲ ਅਤੇ ਬੀਜ ਬਿੱਲ ਰੱਦ ਕਰਨ ਦੀ ਮੰਗ ਦੁਹਰਾਈ।
ਪਹਿਲੀ ਮੰਗ ਹੈ ਵੀ ਬਿਜਲੀ ਸੋਧ ਬਿੱਲ ਵੀਹ ਸੌ ਪੱਚੀ ਰੱਦ ਕਰੋ, ਬਿਜਲੀ ਖੇਤਰ ਅੰਦਰ ਨਿੱਜੀ ਕਾਰੋਬਾਰੀ ਕੰਪਨੀਆਂ ਦੇ ਦਾਖਲੇ ਤੇ ਰੋਕ ਲਾਓ, ਇਹਨਾਂ ਦੇ ਦਾਖਲੇ ਤੇ ਹੁਣ ਤੱਕ ਚੁੱਕੇ ਸਾਰੇ ਕਦਮ ਵਾਪਸ ਲਓ, ਪਹਿਲੀ। ਤੇ ਦੂਜੀ ਹੈ ਬੀਜ ਬਿੱਲ ਵੀਹ ਸੌ ਪੱਚੀ ਰੱਦ ਕਰੋ। ਤੀਜੀ, ਨਵੇਂ ਕਿਰਤ ਕੋਡ ਰੱਦ ਕਰੋ। ਚੌਥੀ ਹੈ ਪੰਜਾਬ ਅੰਦਰ ਸਰਕਾਰੀ ਜਾਇਦਾਦਾਂ ਵੇਚਣ ਦੇ ਫੈਸਲੇ ਰੱਦ ਕਰੋ, ਭਾਵੇਂ ਉਹ ਕਿਸੇ ਵੀ ਖੇਤਰ ਦੀਆਂ ਨੇ। ਪੰਜਵੀਂ ਹੈ ਜਨਤਕ ਅਦਾਰਿਆਂ ਦੇ ਨਿੱਜੀਕਰਨ, ਪੰਚਾਇਤੀਕਰਨ ਤੇ ਕਾਰਪੋਰੇਟਕਰਨ ਦੀ ਨੀਤੀ ਰੱਦ ਕਰੋ। ਇਹਨਾਂ ਅਦਾਰਿਆਂ 'ਚ ਨਿੱਜੀ ਕੰਪਨੀਆਂ ਦੇ ਦਾਖਲੇ ਦੇ ਸਾਰੇ ਕਦਮ ਰੋਕੋ ਤੇ ਹੁਣ ਤੱਕ ਸਾਰੇ ਕਦਮ ਵਾਪਸ ਲਓ। ਚੱਕੇ ਹੋਏ ਜਿਹੜੇ ਕਦਮ ਹੁਣ ਤੱਕ ਤੁਸੀਂ ਚੱਕੇ ਨੇ, ਸਾਰੇ ਵਾਪਸ ਲਓ। ਨੰਬਰ ਛੇ, ਸਭਨਾਂ ਸਰਕਾਰੀ ਅਦਾਰਿਆਂ ਵਿੱਚ ਠੇਕਾ ਭਰਤੀ ਦੀ ਨੀਤੀ ਰੱਦ ਕਰੋ, ਠੇਕਾ ਮੁਲਾਜ਼ਮਾਂ ਨੂੰ, ਕਾਮਿਆਂ ਨੂੰ ਰੈਗੂਲਰ ਕਰੋ। ਸੱਤਵੇਂ ਹੈ ਭਾਰਤ ਅਮਰੀਕਾ ਮੁਕਤ ਵਪਾਰ ਸਮਝੌਤੇ ਤੋਂ ਖੇਤੀ ਕਿੱਤੇ ਨੂੰ ਬਾਹਰ ਰੱਖਿਆ ਜਾਵੇ। ਇਹ ਮੰਗਾਂ ਲੇਬਰ ਕੋਡ ਆ ਗਈ, ਲੇਬਰ ਕੋਡ ਕਿਰਤ ਕਾਨੂੰਨ ਦੇ ਵਿੱਚ ਹੀ ਹੈ, ਕਿਰਤ ਕਾਨੂੰਨ ਆ ਗਿਆ। ਇਹ ਮੰਗਾਂ ਦੇ ਉੱਤੇ ਅਸੀਂ ਸਹਿਮਤੀ ਕੀਤੀ ਹੈ।
ਜਿਸ ਦਿਨ ਬਿੱਲ ਲੈ ਕੇ ਆਉਣਗੇ, ਉਦੋਂ ਅਗਲੇ ਦਿਨ ਤਿੰਨ ਘੰਟਿਆਂ ਦੇ ਲਈ ਪੂਰੇ ਪੰਜਾਬ ਦੇ ਵਿੱਚ ਜਿਹੜੇ ਰੇਲਵੇ ਲਾਈਨ ਤੇ ਨਾਲ ਜਿਹੜੇ ਟੋਲ ਪਲਾਜ਼ੇ ਆ, ਉਹ ਫ੍ਰੀ ਕੀਤੇ ਜਾਣਗੇ। ਚਾਰ ਥਾਵਾਂ ਅਸੀਂ ਅਨਾਉਂਸ ਕਰਦੇ ਹਾਂ ਕਿ ਜ਼ਿਲ੍ਹਾ ਮਾਨਸਾ ਦੇ ਵਿੱਚ ਰੇਲਵੇ ਫਾਟਕ, ਜ਼ਿਲ੍ਹਾ ਫਰੀਦਕੋਟ ਦੇ ਵਿੱਚ ਰੇਲਵੇ ਫਾਟਕ ਤੇ ਜ਼ਿਲ੍ਹਾ ਫਿਲੌਰ ਫਿਲੌਰ ਤੇ ਜਲੰਧਰ ਉੱਥੇ, ਤੇ ਪੰਜਵਾਂ ਇੱਕ ਹੋਰ ਸੀ ਆਪਣਾ ਰਾਜਪੁਰਾ।
ਰਾਜਪੁਰਾ।
ਇਹ ਅਸੀਂ ਅਨਾਉਂਸ ਹੀ ਕਰਦੇ ਹਾਂ। ਬਾਕੀ ਜ਼ਿਲ੍ਹਿਆਂ ਦੀਆਂ ਮੀਟਿੰਗਾਂ ਹੋਣਗੀਆਂ ਐਸੇ ਪੰਦਰਾਂ ਦਸੰਬਰ ਨੂੰ ਗਿਆਰਾਂ ਵਜੇ। ਉਹ ਜ਼ਿਲ੍ਹੇ ਦੇ ਵਿੱਚ ਕਿੱਥੇ ਕਿੱਥੇ ਟੋਲ ਫ੍ਰੀ ਕਰਨੇ ਆ, ਕਿੱਥੇ ਕਿੱਥੇ ਰੇਲਾਂ ਰੋਕਣੀਆਂ, ਉਹ ਜ਼ਿਲ੍ਹਿਆਂ ਦੇ ਵਿੱਚ ਤੈਅ ਹੋਣਗੇ। ਤੇ ਨਾਲ ਜਿਹੜੇ ਸਾਥੀ ਸਾਡੇ ਕਰਮਚਾਰੀ ਹੈ, ਟੀਚਰ ਨੇ, ਬਿਜਲੀ ਮੁਲਾਜ਼ਮ ਹੈ, ਹੋਰ ਹੈ, ਜਿਹੜੇ ਜਾਮ ਦੇ ਵਿੱਚ ਨਹੀਂ ਆ ਸਕਦੇ, ਤਾਂ ਉਹਨਾਂ ਲਈ ਉਹ ਆਪੋ ਆਪਣੇ ਦਫ਼ਤਰਾਂ ਦੇ ਵਿੱਚ ਕਾਲੇ ਬਿੱਲੇ ਲਾ ਕੇ, ਕਾਲੀਆਂ ਪੱਗਾਂ ਬੰਨ੍ਹ ਕੇ ਕੋਈ ਗੇਟ ਰੈਲੀ ਕਰ ਸਕਦਾ ਹੈ, ਜੋ ਉਹ ਕੁਛ ਕਰ ਸਕਦਾ ਉਹ ਕਰਨ।
ਸਾਬਕਾ ਵਿਧਾਇਕ ਤੇ ਭਾਜਪਾ ਆਗੂ ਸ਼ੀਤਲ ਅੰਗੁਰਾਲ ਦੇ ਨੇੜਲੇ ਰਿਸ਼ਤੇਦਾਰ ਸੋਲਾਂ ਸਾਲਾ ਲੜਕੇ ਦਾ ਦੇਰ ਸ਼ਾਮ ਕਤਲ ਕਰ ਦਿੱਤਾ ਗਿਆ। ਨਾਬਾਲਗ ਦੀ ਪਛਾਣ ਵਿਕਾਸ ਵਜੋਂ ਹੋਈ ਹੈ। ਤਿੰਨ ਨੌਜਵਾਨਾਂ ਨੇ ਮਾਮੂਲੀ ਤਕਰਾਰ ਮਗਰੋਂ ਜਲੰਧਰ ਦੇ ਬਸਤੀ ਦਾਨਿਸ਼ਮੰਦਾ ਇਲਾਕੇ ਦੇ ਸ਼ਿਵਾਜੀ ਨਗਰ 'ਚ ਵਿਕਾਸ ਉੱਤੇ ਚਾਕੂ ਨਾਲ ਕਈ ਵਾਰ ਕੀਤੇ ਤੇ ਉੱਥੋਂ ਭੱਜ ਗਏ। ਨਾਬਾਲਗ ਨੂੰ ਹਸਪਤਾਲ ਲਿਜਾਇਆ ਗਿਆ, ਪਰ ਡਾਕਟਰ ਉਸ ਨੂੰ ਬਚਾ ਨਹੀਂ ਸਕੇ। ਮੌਕੇ ਤੇ ਪੁੱਜੇ ਅੰਗੁਰਾਲ ਨੇ ਦਾਅਵਾ ਕੀਤਾ ਕਿ ਨਸ਼ਿਆਂ ਕਰਕੇ ਨੌਜਵਾਨ ਦਾ ਕਤਲ ਕੀਤਾ ਗਿਆ ਹੈ। ਉਹਨਾਂ ਕਿਹਾ ਕਿ ਮੁੱਖ ਮੁਲਜ਼ਮ ਕਾਲੂ ਆਮ ਆਦਮੀ ਪਾਰਟੀ ਦਾ ਆਗੂ ਹੈ, ਉਸ ਨੇ ਨਸ਼ੇ ਦੀ ਓਵਰਡੋਜ਼ 'ਚ ਕਤਲ ਕੀਤਾ। ਦੂਜੇ ਪਾਸੇ ਪੁਲਿਸ ਨੇ ਪਰਚਾ ਦਰਜ ਕਰਨ ਤੋਂ ਬਾਅਦ ਆਰੋਪੀਆਂ ਦੀ ਭਾਲ ਆਰੰਭ ਦਿੱਤੀ ਹੈ।
जो कालू है जिसने मर्डर किया, उसको इक्कीस अगस्त को आम आदमी पार्टी ने वाइस प्रेसिडेंट बनाया था, जिसको बनाने के लिए और वहाँ के लीडर लोकल कि ऐसे लीडर को जो लोग जलंधर में क्राइम कर रहे हैं, नशा बेच रहे हैं, उनको हम लीडर बना रहे हैं। ये जब का बाई इलेक्शन जलंधर वेस्ट में हुआ है तब के स्थिति सारी खराब है। ये बाई इलेक्शन का नतीजा है। हमने गैंगस्टरों को सपोर्ट की है, नशा बेचने वालों को सपोर्ट की है। मेरे पास इतनी तस्वीरें हैं जिनके ऊपर आठ आठ मुकदमे, दस दस मुकदमे दर्ज किए हैं, उनको आम आदमी पार्टी ने ज्वाइन कराया। जिन पे एफ I R है, कत्लों की एफ I R है, चिट्टे की एफ I R है, फीम बाई बाईस किलो रिकवरी है उनके ऊपर, वो लोगों को आम आदमी पार्टी ने परने डलाकर मेरे इलेक्शन पे इस्तेमाल किया। वो राजनीति का मुद्दा मेरा, पर मैं सियासत नहीं करना चाहता कि मेरे परिवार का बच्चा चला गया, किसी और का बच्चा ना जाए। इसके लिए प्रशासन को
कारण क्या था इसकी हत्या का?
ਜਿਹੜਾ ਕੱਲ੍ਹ ਜਿਹੜਾ ਹੋਇਆ ਸਾਰਾ ਕਾਰਨ ਹੋਇਆ।
नशे नशे का कारण है। ओवरडोज के लिए उन्होंने ओवरडोज में ये कत्ल किया, नशे का कारण है। ये आम आदमी पार्टी की एक रैली थी कल धारीवाल कादियां पर, कालू नाम का जो लड़का है वहाँ पर लड़के लेके गया था वहाँ रैली पर। साढ़े छः बजे रैली वो ख़त्म हुई है, साढ़े पाँच छः बजे के करीब वहाँ से ये दारू लेके आया। दारू लेके इसने अपने साथियों के साथ दारू वही प्लाट पर पी, ओवरडोज की। उसके बाद ये नशे से कंट्रोल से बाहर हो गया और इसने विकास का कत्ल किया।
ਕੋਈ ਧਮਕੀ ਦਿੱਤੀ ਜਾ ਰਹੀ ਹੈ? कहते हैं पहले भी उनको धमकी वगैरह दी जाती।
पहले कभी घूरावती, क्योंकि एक रिश्ते में मेरा भतीजा लगता किसी तरीके से जब उसको घूरते थे। आम आदमी पार्टी का लफ्ज लगने से ये कोई गुंडागर्दी नहीं होगी। आम आदमी का कोई कार्यकर्ता बनने से दहशत नहीं फैलाई फैलनी चाहिए। उसको जो लोग शह दे रहे हैं उनको जरूर खींचना चाहिए। आम आदमी पार्टी के क्रिमिनल को स्कूल कॉलेज में जिसकी एडमिशन नहीं है उसको वाइस प्रेसिडेंट बना दिया कॉलेज का। जिस बच्चे की स्कूल में कॉलेज में एडमिशन ही नहीं है, बच्चा पढ़ता ही नहीं है, क्राइम में है, उसका इतना हौसला था कि अभी कुछ दिन पहले आपके चैनल में मैंने देखा कि बस्ती बाबा खेल पुलिस पे उसने हमला किया था, कालू ने, जेल में गया था। जेल से छूट के आने के बाद आज एक बच्चे का कत्ल कर दिया।
ਕੱਲ੍ਹ ਮਿਤੀ ਬਾਰਾਂ ਨੂੰ ਕਰੀਬ ਰਾਤ ਦਸ ਵਜੇ ਵਿਕਾਸ, ਜੋ ਕਿ ਦਾਨਿਸ਼ਮੰਦਾਂ ਦਾ ਰਹਿਣ ਵਾਲਾ ਸੀ, ਜਿਸ ਦਾ ਉਸ 'ਤੇ ਵਾਕਫਕਾਰ ਤਿੰਨ ਲੜਕੇ ਜਿਨ੍ਹਾਂ ਦੇ ਨਾਲ ਝਗੜਾ ਹੋ ਗਿਆ ਸੀ, ਜਿਹਦੇ ਚਲਦਿਆਂ ਸੱਟਾਂ ਲੱਗਣ ਕਾਰਨ ਵਿਕਾਸ ਨਾਂ ਦੇ ਲੜਕੇ ਦੀ ਡੈਥ ਹੋ ਗਈ ਸੀ, ਜਿਹਦੇ ਚਲਦਿਆਂ ਪੁਲਿਸ ਨੇ ਕਾਰਵਾਈ ਕਰਦਿਆਂ ਬੀ ਐਨ ਐਸ ਧਾਰਾ ਦੀ ਧਾਰਾ ਦੇ ਅਧੀਨ ਕੇਸ ਦਰਜ ਕਰਕੇ ਤੇ ਰੇਡ ਕੀਤੇ ਜਾ ਰਹੇ, ਇਹਨਾਂ ਨੂੰ ਜਲਦੀ ਗ੍ਰਿਫਤਾਰ ਕਰ ਲਿਆ ਜਾਏ।
ਇਹ ਸਨ ਹੁਣ ਤੱਕ ਦੀਆਂ ਖਬਰਾਂ ਤੇ ਜਾਂਦੇ ਜਾਂਦੇ ਇੱਕ ਵਾਰ ਫਿਰ ਨਜ਼ਰ ਪਾਉਂਦੇ ਹਾਂ ਅੱਜ ਦੀਆਂ ਖਾਸ-ਖਾਸ ਖਬਰਾਂ ਤੇ। ਚਰਨਜੀਤ ਸਿੰਘ ਚੰਨੀ ਨੇ ਚੋਣਾਂ ਤੋਂ ਇੱਕ ਦਿਨ ਪਹਿਲਾਂ ਸਰਕਾਰ ਤੇ ਵੋਟ ਚੋਰੀ ਦੇ ਨਾਲ-ਨਾਲ ਧੱਕੇਸ਼ਾਹੀ ਕਰਨ ਦੇ ਲਗਾਏ ਗੰਭੀਰ ਦੋਸ਼। ਚੰਨੀ ਨੇ ਕਿਹਾ, ਪੰਜਾਬ ਸਰਕਾਰ ਨੇ ਫਰਜ਼ੀ ਮਤਦਾਨ ਕਰਨ ਦੇ ਨਾਲ-ਨਾਲ ਸਟਰੋਂਗ ਰੂਮ 'ਚ ਗੜਬੜੀ ਕਰਨ ਦੀ ਬਣਾਈ ਯੋਜਨਾ। ਮੁੱਖ ਮੰਤਰੀ Bhagwant Mann ਨੇ ਚਰਨਜੀਤ ਸਿੰਘ ਚੰਨੀ ਦੇ ਇਲਜ਼ਾਮਾਂ ਦਾ ਦਿੱਤਾ ਜਵਾਬ। ਮਾਨ ਨੇ ਕਿਹਾ, ਕਾਂਗਰਸ ਆਪਣੀ ਹਾਰ ਦੇ ਬਹਾਨੇ ਤਲਾਸ਼ ਰਹੀ। ਚੰਨੀ ਇਸ ਤਰ੍ਹਾਂ ਦੀ ਫਿਜ਼ੂਲ ਬਿਆਨਬਾਜ਼ੀ ਦੀ ਥਾਂ ਕਾਂਗਰਸ 'ਚ ਅਹੁਦਿਆਂ ਦੀ ਲੱਗ ਰਹੀ ਬੋਲੀ ਵੱਲ ਦੇਣ ਧਿਆਨ। ਮੁੱਖ ਮੰਤਰੀ ਮਾਨ ਨੇ ਪ੍ਰੈਸ ਕਾਨਫਰੰਸ ਦੌਰਾਨ ਕੈਪਟਨ ਅਮਰਿੰਦਰ ਸਿੰਘ ਨੂੰ ਲਿਆ ਲੰਬੇ ਹੱਥੀਂ। ਮਾਨ ਨੇ ਕਿਹਾ, ਕੈਪਟਨ ਪਹਾੜਾਂ ਦੇ ਜੋਗੀ ਵਰਗੇ, ਹੁਣ ਚੋਣਾਂ ਦੇ ਨੇੜੇ ਆ ਕੇ ਉਹਨਾਂ ਨੂੰ ਪੰਜਾਬ ਦੀ ਯਾਦ ਆ ਗਈ। ਜੇਕਰ ਉਹਨਾਂ ਨੂੰ ਕੋਈ ਨਹੀਂ ਪੁੱਛਦਾ ਤਾਂ ਦੇਣ ਭਾਜਪਾ ਤੋਂ ਅਸਤੀਫਾ। ਕੈਪਟਨ ਅਮਰਿੰਦਰ ਸਿੰਘ ਦੇ ਬਿਆਨਾਂ ਤੇ ਕਾਂਗਰਸੀ ਆਗੂ ਪ੍ਰਗਟ ਸਿੰਘ ਨੇ ਵੀ ਦਿੱਤੀ ਪ੍ਰਤੀਕਿਰਿਆ। ਪ੍ਰਗਟ ਸਿੰਘ ਨੇ ਕਿਹਾ, ਕਾਂਗਰਸ ਅਤੇ ਭਾਜਪਾ ਦੇ ਵਰਕ ਕਲਚਰ 'ਚ ਫਰਕ। ਭਾਜਪਾ ਕੋਈ ਫੈਸਲਾ ਲੈਣ ਤੋਂ ਪਹਿਲਾਂ ਪੰਜਾਬ ਦੇ ਕਿਸੇ ਲੀਡਰ ਨਾਲ ਨਹੀਂ ਕਰਦੀ ਸਲਾਹ। ਮੁੱਖ ਮੰਤਰੀ Bhagwant Mann ਨੇ ਆਪਣੀ ਪ੍ਰੈਸ ਕਾਨਫਰੰਸ ਦੌਰਾਨ ਸਿੱਧੂ ਜੋੜੇ ਤੇ ਵੀ ਕੀਤੇ ਤਿੱਖੇ ਹਮਲੇ। ਮਾਨ ਨੇ ਕਿਹਾ ਕਿ ਅਸੀਂ Navjot Sidhu ਦੀ ਇਮਾਨਦਾਰੀ ਦਾ ਸਰਟੀਫਿਕੇਟ ਨਹੀਂ ਦੇ ਸਕਦੇ। ਮਾਨ ਨੇ ਮੈਡਮ ਸਿੱਧੂ ਵੱਲੋਂ ਸੁਰੱਖਿਆ ਮੰਗਣ ਤੇ ਵੀ ਦਿੱਤੀ ਪ੍ਰਤੀਕਿਰਿਆ। ਇਸ ਦੇ ਨਾਲ ਹੀ ਆਪਣੇ ਜਸਵੀਰ ਨੂੰ ਦਿਓ ਇਜਾਜ਼ਤ। ਸਿਹਤਮੰਦ ਰਹੋ, ਸੁਰੱਖਿਅਤ ਰਹੋ ਤੇ ਦੇਖਦੇ ਰਹੋ TV Punjab.